ਸਤਿ ਸ਼੍ਰੀ ਅਕਾਲ, ABP SANJHA ਦੇ ਖੇਤੀਬਾੜੀ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਮੈਂ ਹਰਸ਼ਦੀਪ ਕੌਰ। ਪੰਜਾਬ ਖੇਤੀਬਾੜੀ ਯੂਨਿਵਰਸਿਟੀ ਲੁਧਿਆਣਾ ਤੇ ਗੁਰੂ ਅੰਗਦ ਦੇਵ ਵੈਟਨਰੀ ਐਂਡ ਸਾਇੰਸ ਯੂਨਿਵਰਸਿਟੀ ਵੱਲੋਂ ਸੂਬਾ ਪੱਧਰੀ ਦੋ ਕਿਸਾਨ ਮੇਲੇ ਲਗਾਏ ਜਾ ਰਹੇ ਨੇ। ਇਹਨਾਂ ਮੇਲਿਆਂ ਦੇ ਵਿੱਚ ਕਿਸਾਨਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਅਤੇ ਕਿਸਾਨਾਂ ਦੀਆਂ ਮੁਸ਼ਕਲਾਂ ਦਾ ਹੱਲ ਹੁੰਦਾ ਹੈ। ਇਹਨਾਂ ਮੇਲਿਆਂ ਦੇ ਵਿੱਚ ਕਿਸਾਨ ਨੂੰ ਕੀ ਕੁਝ ਸਿੱਖਣ ਨੂੰ ਮਿਲਦਾ ਤੇ ਕਿੰਨਾ ਕੁ ਫਾਇਦਾ ਹੁੰਦਾ ਕਿਸਾਨਾਂ ਨੂੰ, ਇਸ ਬਾਰੇ ਚਰਚਾ ਕਰਾਂਗੇ। ਤਮਾਮ ਮਹਿਮਾਨ ਸਾਡੇ ਨਾਲ ਮੌਜੂਦ ਨੇ, ਪਰ ਪਹਿਲਾਂ ਨਜ਼ਰ ਪਾ ਲੈਂਦੇ ਆ ਇਸ ਰਿਪੋਰਟ ਦੇ ਉੱਤੇ।
ਖਾਲਸ ਸੁਧਰੇ ਬੀਜ ਅਪਣਾਓ, ਖਰਚੇ ਘਟਾਓ ਅਤੇ ਮੁਨਾਫਾ ਕਮਾਓ। ਇਹ ਨਾਅਰਾ ਹੈ ਪੰਜਾਬ ਖੇਤੀਬਾੜੀ ਯੂਨਿਵਰਸਿਟੀ ਵੱਲੋਂ ਲੱਗਣ ਵਾਲੇ ਕਿਸਾਨ ਮੇਲਿਆਂ ਦਾ। ਅਤੇ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਹਾੜੀ ਦਾ ਕਿਸਾਨ ਮੇਲਾ 12-13 ਸਤੰਬਰ ਨੂੰ ਪੰਜਾਬ ਖੇਤੀਬਾੜੀ ਯੂਨਿਵਰਸਿਟੀ ਦੇ ਲੁਧਿਆਣਾ ਕੈਂਪਸ ਵਿੱਚ ਲਗਾਇਆ ਜਾ ਰਿਹਾ ਹੈ। ਇਸ ਵਾਰ PAU ਦਾ ਮੇਲਾ ਕਿਸਾਨਾਂ ਨੂੰ ਖਰਚੇ ਘੱਟ ਕਰਨੇ ਅਤੇ ਮੁਨਾਫੇ ਦੀ ਸਲਾਹ ਉੱਤੇ ਕੇਂਦਰਿਤ ਹੈ। ਇਸ ਵਾਰ PAU ਵੱਖ-ਵੱਖ ਫਸਲਾਂ ਅਤੇ ਸਬਜ਼ੀਆਂ ਦੇ ਨਵੇਂ ਅਤੇ ਸੁਧਰੇ ਬੀਜਾਂ ਬਾਰੇ ਜਾਣਕਾਰੀ ਦੇਵੇਗੀ ਤਾਂ ਕਿ ਕਿਸਾਨ ਵਧੇਰੇ ਕਮਾਈ ਕਰ ਸਕੇ। ਜੇਕਰ ਬੀਜ ਵਧੀਆ ਹੋਣਗੇ ਤਾਂ ਫਸਲਾਂ ਨੂੰ ਬਿਮਾਰੀਆਂ ਵੀ ਘੱਟ ਲੱਗਦੀਆਂ ਨੇ ਅਤੇ ਝਾੜ ਵੀ ਚੰਗਾ ਹੁੰਦਾ ਹੈ। ਇਸ ਵਾਰ PAU ਵੱਲੋਂ ਝੋਨੇ ਦੇ ਨਾੜ ਨੂੰ ਸਾੜਨ ਤੋਂ ਬਿਨਾਂ ਕਣਕ ਦੀ ਸਿੱਧੀ ਬਿਜਾਈ ਲਈ ਮਸ਼ੀਨਾਂ ਦੀ ਸਿੱਧੀ ਖੇਤੀ ਪ੍ਰਦਰਸ਼ਨੀ ਵੀ ਕੀਤੀ ਜਾ ਰਹੀ ਹੈ। ਇਸ ਮੇਲੇ ਵਿੱਚ ਖੇਤੀ ਉਤਪਾਦਨ ਵਧਾਉਣ ਦੀਆਂ ਤਕਨੀਕਾਂ ਦੀ ਪ੍ਰਦਰਸ਼ਨੀ ਵੀ ਲੱਗੇਗੀ। ਇੰਨਾ ਹੀ ਨਹੀਂ, ਇਸ ਮੇਲੇ ਵਿੱਚ ਕਿਸਾਨ ਬੀਬੀਆਂ ਲਈ ਖਾਸ ਖੇਤੀ ਸੰਬੰਧਿਤ ਜਾਣਕਾਰੀ ਮੁਹੱਈਆ ਕਰਵਾਉਣ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਯੂਨੀਵਰਸਿਟੀ ਦੇ ਮਾਹਰ ਕਿਸਾਨਾਂ ਦੀਆਂ ਖੇਤੀ ਨਾਲ ਸੰਬੰਧਿਤ ਸਮੱਸਿਆਵਾਂ ਦਾ ਵੀ ਮੌਕੇ ਤੇ ਹੱਲ ਕਰਨਗੇ। ਦੂਜੇ ਪਾਸੇ ਸ਼੍ਰੀ ਗੁਰੂ ਅੰਗਦ ਦੇਵ ਵੈਟਨਰੀ ਸਾਇੰਸ ਯੂਨੀਵਰਸਿਟੀ ਵੱਲੋਂ 2 ਦਿਨਾਂ ਪਸ਼ੂ ਮੇਲਾ ਵੀ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਪਸ਼ੂ ਪਾਲਣ ਕਿੱਤੇ ਨਾਲ ਜੁੜੀਆਂ ਪ੍ਰਦਰਸ਼ਨੀਆਂ ਲਗਾਈਆਂ ਜਾਣਗੀਆਂ। ਇਸ ਪਸ਼ੂ ਮੇਲੇ ਵਿੱਚ ਚੰਗੀਆਂ ਨਸਲਾਂ ਦੇ ਪਸ਼ੂਆਂ ਦੀ ਵੀ ਪ੍ਰਦਰਸ਼ਨੀ ਲਗਾਈ ਜਾਵੇਗੀ। ਇਸ ਤੋਂ ਇਲਾਵਾ ਪਸ਼ੂ ਪਾਲਕਾਂ ਦੀਆਂ ਸਮੱਸਿਆਵਾਂ ਦਾ ਮੌਕੇ ਤੇ ਹੱਲ ਵੀ ਕੀਤਾ ਜਾਵੇਗਾ। PAU ਵੱਲੋਂ ਸਾਲ ਵਿੱਚ 2 ਵਾਰ ਕਿਸਾਨ ਮੇਲੇ ਲਗਾਏ ਜਾਂਦੇ ਨੇ। ਇੱਕ ਮੇਲਾ ਹਾੜੀ ਦੀਆਂ ਫਸਲਾਂ ਨਾਲ ਸੰਬੰਧਿਤ ਹੁੰਦਾ ਹੈ, ਜੋ ਕਿ ਸਤੰਬਰ ਮਹੀਨਾ ਹੁੰਦਾ ਹੈ, ਅਤੇ ਦੂਜਾ ਮੇਲਾ ਸਾਉਣੀ ਦੀਆਂ ਫਸਲਾਂ ਲਈ ਹੁੰਦਾ ਹੈ, ਜੋ ਕਿ ਮਾਰਚ ਮਹੀਨੇ ਲੱਗਦਾ ਹੈ।
PAU ਦੇ ਮੇਲੇ ਕਿਸਾਨਾਂ ਲਈ ਕਾਫੀ ਲਾਹੇਵੰਦ ਹੁੰਦੇ ਨੇ। ਇਹਨਾਂ ਮੇਲਿਆਂ ਵਿੱਚ ਯੂਨੀਵਰਸਿਟੀ ਵੱਲੋਂ ਕਿਸਾਨਾਂ ਨੂੰ ਅਗਲੀਆਂ ਫਸਲਾਂ ਅਤੇ ਚੰਗੀਆਂ ਕਿਸਮਾਂ ਦੇ ਬੀਜ ਵੀ ਮੁਹੱਈਆ ਕਰਵਾਏ ਜਾਂਦੇ ਨੇ।
ਪੰਜਾਬ ਦੇ ਕਿਸਾਨਾਂ ਲਈ ਇਹ ਕਿਸਾਨ ਮੇਲੇ ਲਗਾਏ ਜਾਂਦੇ ਨੇ। ਕਿਸਾਨਾਂ ਨੂੰ ਬਹੁਤ ਫਾਇਦਾ ਹੁੰਦਾ ਇਹਨਾਂ ਮੇਲਿਆਂ ਦਾ, ਤੇ ਪਰ ਕੁਝ ਸਮੱਸਿਆਵਾਂ ਵੀ ਆਉਂਦੀਆਂ ਨੇ ਕਿਸਾਨਾਂ ਨੂੰ ਇਹਨਾਂ ਮੇਲਿਆਂ ਦੇ ਵਿੱਚ। ਇਹਨਾਂ ਬਾਰੇ ਚਰਚਾ ਕਰਾਂਗੇ ਕਿ ਕੀ ਕੁਝ ਹੋਰ ਹੋਣਾ ਚਾਹੀਦਾ ਇਹਨਾਂ ਮੇਲਿਆਂ ਦੇ ਵਿੱਚ। ਸਾਡੇ ਨਾਲ ਖੇਤੀਬਾੜੀ ਪੱਤਰਕਾਰ ਸੁਖਵਿੰਦਰ ਸਿੰਘ ਮੌਜੂਦ ਤੇ ਇਸ ਦੇ ਨਾਲ ਕਿਸਾਨ ਜ਼ੋਰਾ ਸਿੰਘ ਜੀ ਵੀ ਸਾਡੇ ਨਾਲ ਸਟੂਡੀਓ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸੁਖਵਿੰਦਰ ਕੋਲ ਜਾਨਣਾ ਚਾਹਾਂਗੇ। ਸੁਖਵਿੰਦਰ, ਕੀ ਕੁਝ ਖਾਸ ਹੁੰਦਾ ਇਹਨਾਂ ਮੇਲਿਆਂ ਦੇ ਵਿੱਚ?
ਹਾਂ, ਦੇਖੋ ਹਰਸ਼, ਜਿਹੜੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਖਾਸ ਕਰਕੇ ਮੇਲੇ ਲਗਾਏ ਜਾਂਦੇ ਨੇ ਤੇ ਇਹਦੇ ਵਿੱਚ ਜਿਹੜਾ ਸੂਬਾ ਪੱਧਰੀ ਮੇਲਾ ਲੱਗਦਾ, ਸਟੇਟ ਲੈਵਲ ਦਾ ਮੇਲਾ ਲੱਗਦਾ ਲੁਧਿਆਣੇ ਦੇ ਵਿੱਚ, ਇਹ ਆਪਣੇ ਆਪ ਵਿੱਚ ਬਹੁਤ ਹੀ ਜ਼ਿਆਦਾ ਖਾਸ ਹੁੰਦਾ ਹੈ ਕਿਸਾਨਾਂ ਦੇ ਲਈ। ਇਹ ਸਾਲ ਵਿੱਚ ਦੋ ਵਾਰ ਮੇਲੇ ਲੱਗਦੇ ਨੇ, ਮਾਰਚ ਦੇ ਵਿੱਚ ਤੇ ਸਤੰਬਰ ਦੇ ਵਿੱਚ। ਸਤੰਬਰ ਵਾਲਾ ਹੁਣ ਮੇਲਾ ਜਿਹੜਾ ਕੱਲ੍ਹ ਤੋਂ ਸ਼ੁਰੂ ਹੋ ਰਿਹਾ ਹੈ 12-13 ਸਤੰਬਰ ਨੂੰ। ਤੇ ਇਹਦੇ ਵਿੱਚ ਜਿਹੜੀ ਹਾੜੀ ਦੀਆਂ ਫਸਲਾਂ ਨੇ ਤਮਾਮ, ਕਣਕ ਹੋ ਗਈ ਜਿਹੜੀ ਮੁੱਖ ਫਸਲ ਹੈ, ਤੇ ਇਸ ਤੋਂ ਇਲਾਵਾ ਤਮਾਮ ਜਿਹੜਾ ਛੋਲੇ, ਦਾਲਾਂ ਜਾਂ ਹਰੇ ਚਾਰੇ ਦੀਆਂ, ਬਰਸੀਨ ਦੀਆਂ ਸਾਰੀਆਂ ਜਿਹੜੀਆਂ ਕਿਸਮਾਂ ਨੇ, ਉਹਨਾਂ ਦੇ ਨਵੇਂ ਬੀਜ, ਸੁਧਰੇ ਹੋਏ ਬੀਜ, ਨਵੀਆਂ ਟੈਕਨੀਕਸ, ਖੇਤੀ ਦੀਆਂ ਨਵੀਆਂ ਟੈਕਨੀਕਸ।
ਜੀ
ਤੇ ਇਸ ਵਾਰ ਜਿਹੜਾ ਮੇਲਾ ਕੇਂਦਰਿਤ ਵੀ ਹੈ ਉਹ ਸੁਧਰੇ ਹੋਏ ਬੀਜ ਤੇ ਘੱਟ ਖਰਚੇ ਵੱਧ ਮੁਨਾਫਾ ਜਿਹੜਾ ਉਹਨਾਂ ਨੇ ਮੇਨ ਨਾਅਰਾ ਦਿੱਤਾ ਹੈ, ਤੇ ਇਸ ਨੂੰ ਆਧਾਰ ਉੱਤੇ ਜਿਹੜਾ ਮੇਲਾ ਹੋਊਗਾ। ਤੇ ਦੇਖਿਆ ਜਾਵੇ ਇਸ ਮੇਲਿਆਂ ਦੀ ਕਾਫੀ ਮਹੱਤਤਾ ਹੁੰਦੀ ਹੈ ਕਿਸਾਨਾਂ ਦੇ ਲਈ। ਟੈਕਨੀਕ, ਹਰ ਤਰ੍ਹਾਂ ਦੀ ਟੈਕਨੀਕ ਮਿਲੂਗੀ ਕਿਸਾਨ ਨੂੰ। ਸਿਰਫ ਫਸਲਾਂ ਦੀ ਪੈਦਾਵਾਰ ਨਾਲ ਹੀ ਸੰਬੰਧਿਤ ਨਹੀਂ, ਬਲਕਿ ਸਬਜ਼ੀਆਂ ਦੀ ਖੇਤੀ ਕਰਨੀ ਹੈ ਜਾਂ ਕਿਸੇ ਨੇ ਬਾਗਬਾਨੀ ਦੀ ਖੇਤੀ ਕਰਨੀ ਹੈ। ਇਸ ਤੋਂ ਇਲਾਵਾ ਆਪਣੇ ਜੇਕਰ ਕਿਸਾਨ ਬੀਬੀਆਂ ਦੇ ਲਈ ਕਾਫੀ ਕੁਝ ਹੁੰਦਾ ਹੈ ਇਸ ਮੇਲਿਆਂ ਦੇ ਵਿੱਚ, ਉਹਨਾਂ ਲਈ ਕਿਸ ਤਰ੍ਹਾਂ ਦੇ ਸਹਾਇਕ ਕਿੱਤੇ ਅਪਣਾ ਸਕਦੇ ਨੇ ਜਾਂ ਆਪਣਾ ਰੋਜ਼ਗਾਰ, ਸਵੈ ਰੋਜ਼ਗਾਰ ਕਿਵੇਂ ਸ਼ੁਰੂ ਕਰ ਸਕਦੇ ਨੇ, ਤਮਾਮ ਮੌਸਮ ਨਾਲ ਜੁੜ ਕੇ ਚੀਜ਼ਾਂ ਹੁੰਦੀਆਂ ਨੇ, ਤਮਾਮ ਚੀਜ਼ਾਂ ਨੇ ਇਸ ਮੇਲੇ ਦੇ ਵਿੱਚ ਕਿਸਾਨਾਂ ਲਈ ਕਾਫੀ ਕੁਝ ਹੁੰਦਾ ਹੈ। ਤਾਂ 2 ਦਿਨ ਕਿਸਾਨਾਂ ਲਈ ਬਹੁਤ ਥੋੜ੍ਹੇ ਹੁੰਦੇ ਨੇ ਜਿੰਨਾ ਕੁਛ ਇਸ ਮੇਲੇ 'ਚ ਹੁੰਦਾ ਹੈ।
ਜੀ,
ਤਾਂ ਦੂਜਾ ਇੱਕ ਵੱਡਾ ਜਿਹੜਾ ਸਵਾਲ ਜਵਾਬ ਦਾ ਇੱਕ ਸੈਸ਼ਨ ਰੱਖਿਆ ਜਾਂਦਾ ਹੈ ਸ਼ੁਰੂਆਤੀ ਸਮੇਂ ਦੇ ਵਿੱਚ, ਜਿੱਥੇ ਕਿਸਾਨਾਂ ਦੇ ਸਵਾਲ ਲਿੱਤੇ ਜਾਂਦੇ ਨੇ ਤੇ ਉਹਨਾਂ ਦਾ ਮਾਹਿਰ ਮੌਕੇ ਦੇ ਉੱਤੇ ਜਵਾਬ ਦਿੰਦੇ ਨੇ। ਤੇ ਪੂਰੇ ਪੰਜਾਬ ਤੋਂ ਵੱਖ-ਵੱਖ, ਸਿਰਫ ਪੰਜਾਬ ਤੋਂ ਹੀ ਨਹੀਂ ਬਲਕਿ ਉੱਤਰ ਭਾਰਤ ਦੇ ਵੱਖ-ਵੱਖ ਸਟੇਟ ਦੇ ਉੱਤੋਂ ਵੀ ਕਿਸਾਨ ਇੱਥੇ ਇਸ ਮੇਲੇ ਦੇ ਵਿੱਚ ਆਉਂਦੇ ਨੇ।
ਹਰ ਸਾਲ ਹੀ ਮੇਲੇ ਲਗਾਏ ਜਾਂਦੇ ਨੇ। ਸੁਖਵਿੰਦਰ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਕਾਫੀ ਫਾਇਦਾ ਇਹਨਾਂ ਮੇਲਿਆਂ ਦਾ ਕਿਸਾਨਾਂ ਨੂੰ ਹੁੰਦਾ ਹੈ। ਸਾਡੇ ਨਾਲ ਕਿਸਾਨ ਜ਼ੋਰਾ ਸਿੰਘ ਜੀ ਵੀ ਸਟੂਡੀਓ ਦੇ ਵਿੱਚ ਮੌਜੂਦ ਹੈ। ਜ਼ੋਰਾ ਸਿੰਘ ਜੀ, ਤੁਸੀਂ ਦੱਸੋ, ਤੁਸੀਂ ਹਰ ਸਾਲ ਇਹਨਾਂ ਮੇਲਿਆਂ ਦੇ ਵਿੱਚ ਜਾਂਦੇ ਹੋ, ਕਿੰਨਾ ਕੁ ਫਾਇਦਾ ਤੁਸੀਂ ਦੇਖਦੇ ਹੋ?
ਵੈਸੇ ਤਾਂ ਦੇਖਿਆ ਜਾਵੇ ਜਿਹੜਾ ਯੂਨੀਵਰਸਿਟੀ ਪੱਧਰ 'ਤੇ ਮੇਲਾ ਹੁੰਦਾ, ਉੱਥੇ ਸਾਰੀ ਰਿਸਰਚ ਵਗੈਰਾ ਸਾਰੇ ਚੀਜ਼ਾਂ 'ਤੇ ਹੁੰਦੀ ਆ। ਉਹ ਸਾਰੇ ਪਲਾਟ ਉਹ ਆਪਣੇ ਪਹਿਲਾਂ ਬੀਜ ਕੇ ਉਹਨਾਂ ਨੂੰ ਫਿਰ ਚੰਗੀ ਤਰ੍ਹਾਂ ਸੋਧ ਕੇ ਸਾਰੇ ਕਿਸਮ ਦਾ ਫਰਟੀਲਾਈਜ਼ਰ, ਪਾਣੀ ਸਾਰਾ ਵੀ ਕਿਵੇਂ ਬੀਜਣਾ, ਕਿਵੇਂ ਕਰਨਾ, ਉਹ ਸਾਰੇ ਚੀਜ਼ਾਂ ਉੱਥੇ ਆਪਣੇ ਤੌਰ 'ਤੇ ਪੂਰੀਆਂ ਮੇਰਾ ਖਿਆਲ ਹੈ ਵੀ ਜਿਹੜੀਆਂ ਉਹਨਾਂ ਦੇ ਮਾਪਦੰਡ 'ਤੇ ਪੂਰੀਆਂ ਉਤਰਦੀਆਂ, ਉਹਨਾਂ ਨੂੰ ਸਾਡੇ ਵਿੱਚ ਲੈ ਕੇ ਆਉਂਦੇ ਨੇ।
ਜੀ।
ਇਹ ਇੱਕ ਬਹੁਤ ਵੱਡੀ, ਮੈਂ ਕਹੂੰਗਾ ਵੀ ਸਾਡੀ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਹੈ, ਇੱਕੋ ਇੱਕ ਜਿਹੜੀ ਲੁਧਿਆਣੇ ਹੈ, ਅਤੇ ਉਹ ਸਾਨੂੰ ਇਸ ਸੰਬੰਧ ਦੇ ਵਿੱਚ ਬਹੁਤ ਵੱਡੀ ਜਾਣਕਾਰੀ ਦਿੰਦੀ ਹੈ। ਪਰ ਮੈਨੂੰ ਇੱਕ ਗੱਲ ਦਾ ਥੋੜ੍ਹਾ ਜਿਹਾ ਇਹ ਹੈਗਾ ਵੀ ਜਿਹੜਾ ਸ਼ਹਿਰ ਦੇ ਵਿੱਚ ਦੀ ਹੋ ਕੇ ਸਾਰੇ ਪੰਜਾਬ ਨੇ ਜਾਣਾ, ਉਹ ਇੱਕ ਬਹੁਤ ਇੱਕ ਕਿਸਾਨਾਂ ਵਾਸਤੇ ਇੱਕ ਵੱਡੀ ਕਿਸਮ ਦਾ ਮੈਂ ਕਹੂੰਗਾ ਵੀ ਉਹ ਮੁਸੀਬਤ ਜਿਹੀ ਬਣਦੀ ਜਾ ਰਹੀ ਹੈ ਸ਼ਹਿਰਾਂ ਦੇ ਵਿੱਚ ਜਾਣਾ ਅੰਦਰ, ਖਾਸ ਕਰਕੇ ਲੁਧਿਆਣੇ ਸ਼ਹਿਰ ਦੇ, ਕਿਉਂਕਿ ਬਾਹਰੋਂ ਤੁਸੀਂ ਬਹੁਤ ਔਖੇ ਹੋ ਕੇ ਅੰਦਰ ਜਾਂਦੇ ਹੋ ਉਹਦੇ।
ਜੀ।
ਅਤੇ ਦੂਜੇ ਪਾਸੇ ਮੈਂ ਇਹ ਕਹੂੰਗਾ ਵੀ ਅੱਜ ਦੇ ਸਮੇਂ ਦੇ ਵਿੱਚ ਜਦ ਹੁਣ ਕਿ ਕਲਾਈਮੈਟਿਕ ਚੇਂਜ ਆ ਰਹੀ ਹੈ, ਮੌਸਮ ਦੇ ਵਿੱਚ ਬਦਲਾਅ ਆ ਰਿਹਾ, ਅਤੇ ਉਸ ਦੇ ਨਾਲ ਸਾਨੂੰ ਮੇਰਾ ਖਿਆਲ ਹੈ ਵੀ ਇਹਨਾਂ ਨੂੰ ਬਜਾਏ ਹੋਰ ਪਾਸੇ ਧਿਆਨ ਦੇਣ ਦੇ ਸਰਕਾਰ ਨੂੰ ਵੀ ਅਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੂੰ ਵੀ ਉਹੋ ਜਿਹੇ ਬੀਜ ਅੱਗੇ ਨੂੰ ਤਿਆਰ ਕਰਨੇ ਪੈਣਗੇ ਜਿਹੜੇ ਇਸ ਮੌਸਮ ਦੇ ਨੂੰ ਵੀ ਅਨੁਕੂਲ ਹੋਣ।
ਜੀ।
ਇੱਕ ਚੁਣੌਤੀ ਹੋਊਗੀ ਮੇਰੇ ਖਿਆਲ ਆਉਣ ਵਾਲੇ ਸਮੇਂ ਵਿੱਚ। ਅੱਜ ਵੀ ਤੁਸੀਂ ਪਿੱਛੇ ਦੇਖਿਆ ਹੋਊਗਾ, ਹਾੜ੍ਹੀ ਦੀ ਫਸਲ ਜਿਹੜੀ ਸੀਗੀ ਅਪ੍ਰੈਲ ਦੇ ਵਿੱਚ ਕੱਟੀ ਜਾਂਦੀ ਹੈ, ਸਾਰੀ ਅਪ੍ਰੈਲ ਕੋਈ ਫਸਲ ਨਹੀਂ ਕੱਟ ਹੋਈ ਪਿਛਲੇ ਸਾਲ ਦੇ ਵਿੱਚ, ਮਈ ਵਿੱਚ ਜਾ ਕੇ ਕਟਾਈ ਸ਼ੁਰੂ ਹੋਈ ਹੈ, ਤਾਂ ਉਹ ਇੱਕ ਮਹੀਨਾ ਲੇਟ ਹੋ ਗਏ।
ਜੀ।
ਅਤੇ ਹੁਣ ਵੀ ਤੁਸੀਂ ਦੇਖਿਆ ਹੋਊਗਾ ਜਿਹੜਾ ਆਪਣਾ ਇਹ ਸੀਜ਼ਨ ਸੀਗਾ ਆਪਣਾ ਬਰਸਾਤ ਦਾ, ਇਹ ਮੈਂ ਕਹੂੰਗਾ ਵੀ ਅੱਜ ਤੱਕ ਸਾਡੇ 45 ਸਾਲ ਦੇ ਜੀਵਨ ਵਿੱਚ ਮੈਂ ਨਹੀਂ ਦੇਖਿਆ ਵੀ ਬਾਰਿਸ਼ਾਂ ਹੀ ਨਹੀਂ ਹੋਈਆਂ।
ਜੀ।
ਸਾਡੇ ਖਾਸ ਕਰਕੇ ਮੋਹਾਲੀ ਜ਼ਿਲ੍ਹੇ ਵਿੱਚ ਤਾਂ 11% ਬਾਰਿਸ਼ ਹੋਈ ਹੈ, ਓਵਰਆਲ ਪੰਜਾਬ ਵਿੱਚ ਵੀ ਮੇਰੇ ਖਿਆਲ ਹੈ 30-35% ਹੀ ਬਾਰਿਸ਼ ਹੋਈ ਹੋਣੀ ਹੈ।
ਹੂੰ।
ਸੋ ਉਹ ਜਿਹੜੇ ਸੀਡ ਜਿਹੜੇ ਸਾਨੂੰ ਅੱਗੇ ਨੂੰ ਇਹ ਦੇਣਗੇ, ਜਿਹੜੇ ਘੱਟ ਬਾਰਿਸ਼ਾਂ ਵਾਲੇ ਆ, ਪਰ ਉਹਨਾਂ ਦੇ ਵੀ ਕਲਾਈਮੈਟਿਕ ਚੇਂਜ ਆਉਣ ਨਾਲ ਉਹਨਾਂ ਦਾ ਸਾਨੂੰ ਇਹ ਬੜਾ ਖਾਸ ਧਿਆਨ ਰੱਖਣਾ ਪਊਗਾ ਵੀ ਉਹ ਫਸਲ ਕਿਹੜੀ ਟਾਈਮ ਬੀਜੀ ਜਾਵੇ ਅਤੇ ਕਿਹੜੇ ਟਾਈਮ ਕੱਟੀ ਜਾਵੇ।
ਜੀ।
ਪਿੱਛੇ ਲੋਕਾਂ ਨੂੰ ਇਹਨਾਂ ਨੇ ਬਹੁਤ, ਮੈਂ ਕਹੂੰਗਾ ਵੀ ਪੂਰੀ ਤਰ੍ਹਾਂ ਕਿਸਾਨ ਨੂੰ ਅਗਾਹ ਨਹੀਂ ਕਰਾ ਸਕੇ, ਇਹ ਬਾਸਮਤੀ ਬਹੁਤ ਅਗੇਤੀ ਲਾ ਲਈ ਅਤੇ ਉਹਦੇ ਨਾਲ ਮੇਰਾ ਖਿਆਲ ਹੈ ਵੀ ਕਾਫੀ ਲੋਕਾਂ ਦੀ ਜਿਹੜੀ ਬਾਸਮਤੀ ਸੀ ਉਹ ਸੁੱਕ ਗਈ।
ਜੀ।
ਅਤੇ ਹੁਣ ਜਦੋਂ ਉਹਦੇ ਦੀ ਮਚਿਓਰਿੰਗ ਉਹ ਦਾਣਾ ਬਣਨ ਲੱਗਿਆ ਤਾਂ ਉਹਦੇ ਵਿੱਚ ਇੰਨਾ ਠੰਡ ਨਹੀਂ ਆਈ ਜਿੰਨੀ ਉਹ ਚਾਹੀਦੀ ਹੈ ਉਹਨੂੰ। ਸੋ ਇਹੋ ਜਿਹੀਆਂ ਜਿਹੜੀਆਂ ਸਮੱਸਿਆਵਾਂ ਗੀਆਂ, ਮੇਰਾ ਖਿਆਲ ਹੈ ਵੀ ਇਹ ਕਿਸਾਨ ਪੱਧਰ 'ਤੇ ਅਤੇ ਯੂਨੀਵਰਸਿਟੀ ਪੱਧਰ 'ਤੇ ਜਿਹੜੇ ਇਹ ਮੇਲੇ ਲੱਗਦੇ ਨੇ, ਉੱਥੇ ਇਹਨਾਂ 'ਤੇ ਮੈਂ ਕਹਿੰਦਾ ਚਰਚਾ ਵੀ ਹੋਣੀ ਚਾਹੀਦੀ ਹੈ ਅਤੇ ਨਾਲ ਹੀ ਕਿਸਾਨ ਨੂੰ ਮੇਰੇ ਖਿਆਲ ਆਉਣ ਵਾਲੇ ਸਮੇਂ ਵਿੱਚ ਜਿਹੜੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪਊਗਾ, ਉਹ ਯੂਨੀਵਰਸਿਟੀ ਨੂੰ ਉਹਦੇ ਪ੍ਰਤੀ ਥੋੜ੍ਹਾ ਜਿਹਾ ਹੋਰ ਸੁਚੇਤ ਹੋਣਾ ਪਊਗਾ।
ਬਿਲਕੁਲ।
ਦੂਜੀ ਗੱਲ ਜਿਹੜੀ ਮਸ਼ੀਨਰੀ ਦੀ ਹੈ, ਅਤੇ ਉੱਥੇ ਬਹੁਤ ਘੱਟ ਹੈ ਜਿਹੜੀ ਮਸ਼ੀਨਰੀ ਅਸੀਂ ਦੇਖਦੇ ਹਾਂ ਕਿ ਕਿਉਂਕਿ ਕਿਸਾਨ ਦੀ ਜਿਹੜੀ ਮੈਂ ਕਹੂੰਗਾ ਹੋਲਡਿੰਗ ਉਹ ਦਿਨ ਪਰ ਦਿਨ ਘੱਟਦੀ ਜਾ ਰਹੀ ਹੈ।
ਜੀ।
ਜਿਹੜਾ ਹਾਰਸ ਪਾਵਰ ਟਰੈਕਟਰ ਉਹ ਇਸਤੇਮਾਲ ਕਰ ਰਿਹਾ, ਉਹਦੀ ਵੀ ਮੇਰੇ ਖਿਆਲ ਕੋਈ ਵੱਡੇ ਹਾਰਸ ਪਾਵਰ ਦੀ ਟਰੈਕਟਰ ਦੀ ਮਸ਼ੀਨਰੀ ਨਹੀਂ ਆਮ ਤੌਰ 'ਤੇ ਇਸਤੇਮਾਲ ਕਰੀ ਜਾਂਦੀ। ਅਸੀਂ ਵੀ ਇੱਥੇ ਐਗਰੋ ਫੇਅਰ ਵੀ ਲੱਗਿਆ ਸੀ, ਉੱਥੇ ਐਡੀ ਐਡੀਆਂ ਮਸ਼ੀਨਾਂ ਆਈਆਂ ਜਿਹੜੀਆਂ ਬਾਹਰੋਂ ਇੰਪੋਰਟ ਕਰਕੇ ਇੱਥੇ ਐਗਰੋ ਫੇਅਰ ਵਿੱਚ ਦਿਖਾਈਆਂ ਗਈਆਂ, ਮੇਲੇ ਦੇ ਵਿੱਚ, ਪਰ ਉਹਨਾਂ ਦੀ ਕੀਮਤ 13-14 ਲੱਖ, ਤੇ ਜਿਹੜਾ ਉਹਨਾਂ ਨੂੰ ਟਰੈਕਟਰ ਆਪਰੇਟ ਕਰਨ ਵਾਲਾ ਸੀ ਉਹ ਹਾਰਸ ਪਾਵਰ 100 ਤੋਂ ਉੱਪਰ ਦਾ ਚਾਹੀਦਾ ਸੀਗਾ।
ਜੀ, ਯਾਨੀ ਕਿ ਜ਼ੋਰਾ 'ਚ ਜਿਹੜੀਆਂ ਤਕਨੀਕਾਂ ਵਿਖਾਈਆਂ ਜਾਂਦੀਆਂ ਨੇ ਇਹਨਾਂ ਮੇਲਿਆਂ ਦੇ ਵਿੱਚ, ਜਿੰਨਾ ਮਸ਼ੀਨਾਂ ਦੀ ਗੱਲ ਕੀਤੀ ਜਾਂਦੀ, ਉਹਨਾਂ ਨੂੰ ਕਿਸਾਨ ਆਪਣੇ ਅਸਲ ਕਿੱਤੇ ਦੇ ਵਿੱਚ ਅਪਣਾ ਨਹੀਂ ਸਕਦੇ। ਜਾਂ ਤਾਂ ਕੀਮਤਾਂ ਬਹੁਤ ਮਹਿੰਗੀਆਂ ਹੁੰਦੀਆਂ ਨੇ ਜਾਂ ਫਿਰ ਜੋ ਸਹੂਲਤ ਜਿਸ ਤਰ੍ਹਾਂ ਦੀ ਮਿਲਣੀ ਚਾਹੀਦੀ ਕਿਸਾਨਾਂ ਨੂੰ ਸਹੂਲਤਾਂ ਨਹੀਂ ਮਿਲਦੀਆਂ। ਸੁਖਵਿੰਦਰ, ਜਿਸ ਤਰ੍ਹਾਂ ਲਾਹੇਵੰਦ ਦੇ ਮੇਲੇ ਕਾਫੀ ਨੇ, ਪਰ ਜਿਸ ਤਰ੍ਹਾਂ ਜ਼ੋਰਾ ਸਿੰਘ ਜੀ ਵੱਲੋਂ ਮੁਸ਼ਕਲਾਂ ਦੀ ਗੱਲ ਕੀਤੀ ਜਾਂਦੀ ਹੈ, ਸਮੱਸਿਆਵਾਂ ਦੀ ਗੱਲ ਕੀਤੀ ਜਾ ਰਹੀ ਹੈ, ਉਹਨਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਹਾਂ ਬਿਲਕੁਲ, ਇਹ ਸਮੱਸਿਆਵਾਂ ਬਿਲਕੁਲ ਹੈ ਨੇ, ਪ੍ਰੈਕਟੀਕਲ ਸਮੱਸਿਆਵਾਂ ਨੇ।
ਜੀ ਬਿਲਕੁਲ।
ਕਿਉਂਕਿ ਜਿਵੇਂ ਇਹਨਾਂ ਨੇ ਕਿਹਾ ਕਿ ਹੋਲਡਿੰਗ ਘਟਦੀ ਜਾ ਰਹੀ ਹੈ, ਕਿਸਾਨ ਕੋਲ ਜਿਹੜੀ ਜ਼ਮੀਨ ਹੈ ਉਹ ਘਟਦੀ ਜਾ ਰਹੀ ਹੈ, ਇਸ ਕਰਕੇ ਖਰਚੇ ਵੱਧਦੇ ਜਾ ਰਹੇ ਨੇ। ਇਸ ਲਈ ਉਹ ਕਿਸਾਨ ਲਈ ਫਾਇਦੇ ਵਾਲਾ ਸੌਦਾ ਨਹੀਂ ਕਿ ਉਹ ਮਹਿੰਗੀਆਂ ਤੇ ਵੱਡੀਆਂ ਮਸ਼ੀਨਾਂ ਲੈਣ, ਤੇ ਫਾਇਦੇ ਵਾਲਾ ਸੌਦਾ ਇਹੀ ਹੋਊਗਾ ਕਿ ਉਹ ਮਤਲਬ ਸਾਂਝੇ ਤੌਰ 'ਤੇ ਖੇਤੀ ਕੀਤੀ ਜਾਵੇ ਜਾਂ ਸਾਂਝੇ ਸੰਦ ਵਰਤੇ ਜਾਣ ਤਾਂ ਕਿ ਜਿਹੜਾ ਖਰਚੇ ਘਟਣ। ਤਾਂ ਇਸ ਤੋਂ ਇਲਾਵਾ ਜਾਂ ਛੋਟੀ ਮਸ਼ੀਨਰੀ ਦਾ ਕੋਈ ਚੱਲਣ ਹੋਵੇ ਜਿਹੜਾ ਬਹੁਤ ਘੱਟ ਖਰਚੇ ਵਾਲੀ ਹੋਵੇ ਤੇ ਕੰਮ ਜਿਹੜਾ ਪੂਰਾ ਕਰੇ, ਤੇ ਅਜਿਹੀਆਂ ਚੀਜ਼ਾਂ ਦੀ ਖੋਜ ਹੋਣੀ ਚਾਹੀਦੀ ਹੈ। ਤੇ ਯੂਨੀਵਰਸਿਟੀ ਦੇ ਵਿੱਚ ਵੀ ਇਸ ਚੀਜ਼ ਨੂੰ ਦੇਖ ਰਹੀ ਹੈ ਯੂਨੀਵਰਸਿਟੀ, ਤੇ ਯੂਨੀਵਰਸਿਟੀ ਵਿੱਚ ਵੀ ਤੁਹਾਨੂੰ ਜਿੱਥੇ ਮਹਿੰਗੀਆਂ ਮਸ਼ੀਨਾਂ ਮਿਲ ਰਹੀਆਂ, ਉੱਥੇ ਕੁਝ ਅਜਿਹੀਆਂ ਮਸ਼ੀਨਾਂ ਵੀ ਪ੍ਰਦਰਸ਼ਨੀ ਦੇ ਵਿੱਚ ਹੁੰਦੀਆਂ ਨੇ, ਜਾਂ ਯੂਨੀਵਰਸਿਟੀ ਵੱਲੋਂ ਅਜਿਹੀਆਂ ਮਸ਼ੀਨਾਂ ਵੀ ਉਤਾਰੀਆਂ ਜਾਂਦੀਆਂ ਨੇ ਛੋਟੇ ਪੱਧਰ 'ਤੇ। ਤੇ ਇਹ ਸਮੱਸਿਆ ਹੈ ਤੇ ਜਿਸ ਨੂੰ ਜ਼ਰੂਰ ਹੀ ਯੂਨੀਵਰਸਿਟੀ ਨੂੰ ਸੰਬੋਧਨ ਹੋਣਾ ਚਾਹੀਦਾ ਹੈ, ਪੰਜਾਬ ਸਰਕਾਰ ਨੂੰ ਵੀ ਵਿਸ਼ੇਸ਼ ਤੌਰ 'ਤੇ ਕੇਂਦਰਿਤ ਹੋਣਾ ਚਾਹੀਦਾ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਹੈ, ਜੇਕਰ ਜ਼ਮੀਨ ਘਟਦੀ ਜਾਊਗੀ ਤਾਂ ਖੇਤੀ ਦੇ ਉੱਤੇ ਬਹੁਤ ਜ਼ਿਆਦਾ ਮਾੜਾ ਅਸਰ ਪੈਣਾ, ਤੇ ਉਹਦੇ ਲਈ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ। ਜਿਵੇਂ ਕੋਆਪਰੇਟਿਵ ਖੇਤੀ ਵਾਲਾ ਹੈ, ਸਹਿਕਾਰੀ ਖੇਤੀ ਵਾਲਾ ਇੱਕ ਅੱਛਾ ਬਦਲ ਹੋ ਸਕਦਾ। ਇਹ 'ਚ ਕਾਫੀ ਦਿੱਕਤਾਂ ਨੇ ਬੇਸ਼ੱਕ, ਇਹ ਕਿਵੇਂ ਹੱਲ ਹੋਣਾ ਹੈ ਤੇ ਇਹ ਆਪਣੇ ਆਪ ਦੇ ਵਿੱਚ ਸੋਚਣ ਵਾਲਾ ਵਿਸ਼ਾ ਹੈ।
ਯਾਨੀ ਕਿ ਸੁਖਵਿੰਦਰ, ਇਹਨਾਂ ਮੇਲਿਆਂ ਦਾ ਕਿਸਾਨਾਂ ਨੂੰ ਕਾਫੀ ਫਾਇਦਾ ਹੁੰਦਾ ਹੈ, ਕਿਸਾਨਾਂ ਦੀ ਸਮੱਸਿਆ ਸੁਣੀਆਂ ਵੀ ਜਾਂਦੀਆਂ ਨੇ, ਪਰ ਜੋ ਜਿਨ੍ਹਾਂ ਗੱਲਾਂ ਦੀ ਜ਼ੋਰਾ ਸਿੰਘ ਜੀ ਗੱਲ ਕਰਦੇ ਪਏ, ਉਹ ਵੀ ਕਾਫੀ ਦਿੱਕਤਾਂ ਨੇ ਕਿਸਾਨਾਂ, ਜਿਨ੍ਹਾਂ ਕਾਰਨ ਉਹਨਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਜ਼ੋਰਾ ਸਿੰਘ ਜੀ, ਗੱਲ ਕਰਨਾ ਚਾਹਾਂਗੇ, ਜੋ ਕਿਸਾਨ ਮੇਲੇ ਨੇ ਕਿਸਾਨਾਂ ਦੀ ਸਮੱਸਿਆਵਾਂ ਹੱਲ ਕਰਨ ਦੇ ਲਈ, ਕਿਸਾਨਾਂ ਦੀ ਸਮੱਸਿਆਵਾਂ ਸੁਣਨ ਲਈ ਹੁੰਦੇ ਨੇ, ਕਿੰਨਾ ਕੁ ਲੱਗਦਾ ਹੈ ਕਿਸਾਨਾਂ ਦੀਆਂ ਸਮੱਸਿਆਵਾਂ ਸੱਚਮੁੱਚ ਸੁਣੀਆਂ ਜਾਂਦੀਆਂ ਨੇ?
ਮੈਂ ਇਹ ਗੱਲ ਤੁਹਾਡੇ ਕੋਲ ਜ਼ਰੂਰ ਦੱਸਣਾ ਚਾਹੁੰਦਾ ਹਾਂ ਕਿ ਇੱਕ ਜਣੋ ਵੀ ਸਾਡੇ ਚਾਹੇ ਅੱਜ ਤਾਂ ਮੈਨੂੰ ਪਤਾ ਨਹੀਂ ਹੈ ਕੱਲ੍ਹ ਨੂੰ ਉੱਥੇ ਸੈਸ਼ਨ ਕਿੰਨਾ ਲੰਬਾ ਹੋਊਗਾ, ਕਿਹੜਾ ਸਮਾਂ ਹੋਊਗਾ, ਜੇ ਕੋਈ ਕਿਸਾਨ ਉੱਥੇ ਉਸ ਸਮੇਂ ਦੇ ਨਾਲ ਪਹੁੰਚ ਸਕਦੇ ਹੋਏ ਤਾਂ ਬਹੁਤ ਵੱਡੀ ਗੱਲ ਹੈ। ਪਰ ਆਮ ਤੌਰ 'ਤੇ ਮੈਂ ਜਿਹੜੇ ਕਿਸਾਨ ਮੇਲੇ ਸਾਡੇ ਸਟੇਟ ਪੱਧਰ 'ਤੇ ਜਾਂ ਛੋਟੇ ਪੱਧਰ 'ਤੇ ਲੱਗਦੇ ਨੇ, ਜ਼ਿਲ੍ਹਾ ਪੱਧਰ 'ਤੇ ਲੱਗਦੇ ਨੇ, ਉੱਥੇ ਅਸੀਂ ਦੇਖਿਆ ਕਿ ਸਾਡੇ ਐਕਸਪਰਟ ਆ ਕੇ ਪਹਿਲਾਂ ਸਭ ਤੋਂ ਬੋਲਣ ਲੱਗ ਜਾਂਦੇ ਆ, ਅਤੇ ਜਦੋਂ ਤੱਕ ਅਸੀਂ ਐਕਸਪਰਟਾਂ ਨੂੰ ਸੁਣਦੇ ਰਹਿੰਦੇ ਹਾਂ, ਜਦੋਂ ਕਿਸਾਨ ਦਾ ਟਾਈਮ ਆਉਂਦਾ ਕੋਈ ਗੱਲ ਕਰਨ ਦਾ ਤਾਂ ਉਦੋਂ ਤੱਕ ਮੁੱਖ ਮਹਿਮਾਨ ਆ ਜਾਂਦਾ, ਅਤੇ ਮੁੱਖ ਮਹਿਮਾਨ ਆ ਕੇ ਆਪਣਾ ਲੈਕਚਰ ਕਰਕੇ ਚਲੇ ਜਾਂਦਾ। ਕਿਸਾਨ ਨੂੰ ਕਹਿ ਦਿੰਦੇ ਅੱਛਾ ਜੀ ਤੁਸੀਂ ਲਿਖਤੀ ਵਿੱਚ ਆਪਣਾ ਕੋਈ ਦੇ ਦਿਓ ਅਤੇ ਅਸੀਂ ਤੁਹਾਡਾ ਜਵਾਬ ਦੇਵਾਂਗੇ।
ਜੀ,
ਜਵਾਬ ਦਿੱਤੇ ਜਾਂਦੇ ਨੇ ਪਰ ਸਮਾਂ ਨਹੀਂ ਹੁੰਦਾ। ਮੈਂ ਕਹਿੰਦਾ ਵੀ ਇਹ ਮੇਲਿਆਂ ਦੇ ਵਿੱਚ ਪਹਿਲਾ ਜਿਹੜਾ ਸੈਸ਼ਨ ਹੋਵੇ ਉਹ ਕਿਸਾਨ ਦਾ ਹੋਣਾ ਚਾਹੀਦਾ। ਜਿਹੜੀਆਂ ਦਿੱਕਤਾਂ ਕਿਸਾਨ ਨੂੰ ਆਉਂਦੀਆਂ ਗੀਆਂ ਉਹ ਸਭ ਤੋਂ ਪਹਿਲਾਂ ਉਹ ਐਕਸਪਰਟ ਜਿਹੜੇ ਬੈਠੇ ਨੇ ਉੱਥੇ ਉਹ ਸੁਣਨ ਵੀ ਹਾਂ ਵੀ ਕਿਸਾਨ ਨੂੰ ਇਹ ਦਿੱਕਤ ਆਈ ਹੈ, ਫਿਰ ਉਹਦਾ ਉਹ ਹੱਲ ਵਿੱਚ ਰੱਖ ਕੇ ਉਹਨੂੰ ਜਿਹੜਾ ਮੇਲਾ ਹੁੰਦਾ ਉਹਦੇ ਵਿੱਚ ਉਹ ਦੱਸਣ।
ਜੀ ਬਿਲਕੁਲ ਸੁਖਵਿੰਦਰ, ਬਿਲਕੁਲ ਜਾਇਜ਼ ਮੰਗ ਕਿਸਾਨ ਚੁੱਕ ਰਹੇ, ਜੇ ਕਿਸਾਨ ਮੇਲੇ ਕਿਸਾਨਾਂ ਲਈ ਨੇ, ਉਹਨਾਂ ਦੀ ਮੁਸ਼ਕਲਾਂ ਸੁਣੀਆਂ ਜਾਣੀਆਂ ਚਾਹੀਦੀਆਂ ਨੇ।
ਬਿਲਕੁਲ, ਸੁਣੀਆਂ ਵੀ ਜਾਂਦੀਆਂ ਨੇ, ਪਰ ਜਿਸ ਪੱਧਰ ਦਾ ਇਹ ਮੇਲਾ ਹੁੰਦਾ ਹੈ ਉਸ ਪੱਧਰ 'ਤੇ ਯੂਨੀਵਰਸਿਟੀ ਵੱਲੋਂ ਸੋਚਣਾ ਚਾਹੀਦਾ, ਕਿਉਂਕਿ ਸਟੇਟ ਲੈਵਲ ਦਾ ਮੇਲਾ ਹੈ, ਪੂਰੇ ਹਰੇਕ ਜ਼ਿਲ੍ਹੇ ਤੋਂ ਕਿਸਾਨ ਆਉਣੇ ਅਤੇ ਵੱਡੀ ਗਿਣਤੀ ਕਿਸਾਨਾਂ ਦੀ ਆਉਂਦੀ ਵੀ ਹੈ, ਅਤੇ ਉਸ ਪੱਧਰ 'ਤੇ ਇਹਨਾਂ ਨੂੰ ਮਤਲਬ ਸਾਧਨ ਮੁਹੱਈਆ ਕਰਾਉਣੇ ਚਾਹੀਦੇ ਨੇ, ਕਿਉਂਕਿ ਐਡੇ ਵੱਡੇ ਇਕੱਠ ਦੇ ਵਿੱਚ ਕੁਛ ਕੁ ਗਿਣਤੀ ਦੇ ਮਾਹਿਰ ਨਹੀਂ ਹਰੇਕ ਦੀ ਸਮੱਸਿਆ ਸੁਣ ਸਕਦੇ। ਤਾਂ ਉਹਦੇ ਲਈ ਕੋਈ ਇਹੋ ਜਿਹਾ ਪਲੇਟਫਾਰਮ ਬਣਨਾ ਚਾਹੀਦਾ ਹੈ ਕਿ ਸਪੈਸੀਫਿਕ ਕੁਝ ਦਿਨ ਜ਼ਿਲ੍ਹੇ ਵਾਈਜ਼ ਰੱਖੇ ਜਾ ਸਕਦੇ ਨੇ ਵੀ ਇਸ ਦਿਨ ਫਲਾਣੇ ਜ਼ਿਲ੍ਹੇ ਦੇ ਕਿਸਾਨ ਜਾਂ ਯੂਨੀਵਰਸਿਟੀ ਦੇ ਵਿਗਿਆਨੀ ਉਸ ਜ਼ਿਲ੍ਹੇ ਦੇ ਵਿੱਚ ਜਾ ਕੇ ਕੋਈ ਇਸ ਤਰ੍ਹਾਂ ਦਾ ਪ੍ਰੋਗਰਾਮ ਔਰਗਨਾਈਜ਼ ਕੀਤੇ ਜਾਣ ਕਿ ਜਿਹੜੀਆਂ ਉਹਨਾਂ ਦੀਆਂ ਸਮੱਸਿਆਵਾਂ ਨੇ, ਖਾਸ ਕਰਕੇ ਫੀਲਡ ਨਾਲ ਜੁੜ ਕੇ, ਖੇਤੀ ਨਾਲ ਜੁੜ ਕੇ, ਪ੍ਰੋਬਲਮ ਸਮੱਸਿਆਵਾਂ ਨੇ, ਬੀਜ ਨਾਲ ਜੁੜ ਕੇ ਜਾਂ ਝਾੜ ਨਾਲ ਜੁੜ ਕੇ, ਬਿਮਾਰੀਆਂ ਨਾਲ ਜੁੜ ਕੇ, ਕਿ ਉਹਨਾਂ ਦਾ ਉੱਥੇ ਹੀ ਇਲਾਜ ਕੀਤਾ ਜਾਵੇ।
ਜੀ ਜੀ
ਤਾਂ ਇਹ ਜ਼ਰੂਰ ਹੈ, ਸਮੱਸਿਆ ਜ਼ਰੂਰ ਰਹਿੰਦੀ ਹੈ, ਤਾਂ ਇਹਦਾ ਹੱਲ ਵੀ ਯੂਨੀਵਰਸਿਟੀ ਨੂੰ ਜਿਹੜਾ ਕਰਨਾ ਚਾਹੀਦਾ।
ਜੀ। Guru Angad Dev veterinary and science university ਵੱਲੋਂ ਵੀ ਜੋ ਮੇਲੇ ਲਗਾਏ ਜਾਂਦੇ ਨੇ, ਉਹ ਕਿਸ ਤਰ੍ਹਾਂ ਅਲੱਗ ਹੈ ਪੰਜਾਬ ਖੇਤੀਬਾੜੀ ਯੂਨਿਵਰਸਿਟੀ ਨਾਲੋਂ?
Shri Guru Angad Dev veterinary science university ਹੈ, ਜਿਹਨੂੰ ਆਪਾਂ ਗੜਵਾਸੂ ਵੀ ਕਹਿ ਦਿੰਦੇ ਹਾਂ, ਤਾਂ ਇਹ ਯੂਨੀਵਰਸਿਟੀ ਸਿਰਫ ਐਨੀਮਲ ਦੇ ਲਈ ਬਣੀ ਹੋਈ ਹੈ, ਪਸ਼ੂ ਪਾਲਣ ਦੇ ਕਿੱਤੇ ਨੂੰ ਸਮਰਪਿਤ ਹੈ ਅਤੇ ਇਹਦੇ ਵਿੱਚ ਪਸ਼ੂ ਪਾਲਣ ਦੇ ਉੱਤੇ ਰਿਸਰਚ ਹੁੰਦੀ ਹੈ।
ਜੀ
ਡਾਕਟਰਸ ਨੇ, ਰਿਸਰਚਰ ਨੇ, ਹਰੇਕ ਵਿਭਾਗ ਬਣਿਆ ਹੋਇਆ, ਚਾਹੇ ਉਹ ਬੱਕਰੀ ਪਾਲਣ ਹੈ, ਚਾਹੇ ਉਹ ਮੱਛੀ ਪਾਲਣ ਹੈ, ਚਾਹੇ ਉਹ ਗਾਵਾਂ ਮੱਝਾਂ ਦਾ ਹੈ। ਤਕਰੀਬਨ ਹਰੇਕ ਜਿਹੜਾ ਪਸ਼ੂ ਦੇ ਉੱਤੇ ਉਹਨਾਂ ਤੋਂ ਰਿਸਰਚ ਹੁੰਦੀ ਹੈ, ਉਹਨਾਂ ਦੀ ਬਿਮਾਰੀਆਂ ਦੇ ਉੱਤੇ ਰਿਸਰਚ ਹੈ, ਉਹਨਾਂ ਦੇ ਜਿਹੜਾ ਨਸਲਾਂ ਦੇ ਉੱਤੇ ਰਿਸਰਚ ਹੈ ਅਤੇ ਕਿਵੇਂ ਉਹ ਵੱਧ ਦੁੱਧ ਦੇ ਸਕਦੀਆਂ ਨੇ ਜਾਂ ਕਿਵੇਂ ਉਹਨਾਂ ਤੋਂ ਵੱਧ ਜਿਹੜਾ ਪ੍ਰੋਫਿਟ ਜਾਂ ਮੁਨਾਫਾ ਲਿਆ ਜਾ ਸਕਦਾ, ਇਹਦੇ ਉੱਤੇ ਚੱਲਦਾ ਹੈ।
ਜੀ
ਅਤੇ ਇਹ ਇਸ ਯੂਨੀਵਰਸਿਟੀ ਦਾ ਵੀ ਨਾਲ ਹੀ 2 ਦਿਨਾਂ ਦਾ ਮੇਲਾ ਲੱਗਦਾ ਹੈ ਅਤੇ ਇਹ ਵੀ ਕਿਸਾਨਾਂ ਲਈ ਕਾਫੀ ਉਤਸ਼ਾਹਜਨਕ ਹੁੰਦਾ ਹੈ, ਵਧੀਆ ਹੁੰਦਾ ਹੈ। ਆਪਣੇ ਪੱਧਰ 'ਤੇ ਯੂਨੀਵਰਸਿਟੀ ਬਹੁਤ ਕੋਸ਼ਿਸ਼ ਕਰ ਰਹੀ ਹੈ ਗੜਵਾਸੂ ਯੂਨੀਵਰਸਿਟੀ ਵੱਲੋਂ।
ਜੀ
ਤਮਾਮ ਜਿਵੇਂ ਅਸੀਂ ਦੇਖਦੇ ਹਾਂ ਪਿੰਡਾਂ ਦੇ ਵਿੱਚ ਅੱਜ ਕੱਲ੍ਹ ਮੱਝਾਂ ਗਾਵਾਂ ਉਹੀ ਪੁਰਾਣੀ ਚੱਲਦੀ ਆ ਰਹੀਆਂ ਨੇ, ਜਦ ਕਿ ਹੁਣ ਕਿੱਤਾ ਬਿਲਕੁਲ ਬਦਲਦਾ ਜਾ ਰਿਹਾ ਹੈ।
ਜੀ
ਦੁੱਧ ਦੀ ਪੈਦਾਵਾਰ ਵਾਲਾ ਮਸਲਾ ਹੋਵੇ ਜਾਂ ਦੁੱਧ ਤੋਂ ਉਤਪਾਦਨ ਵਾਲਾ ਮਸਲਾ ਹੋਵੇ, ਅਤੇ ਜਿੰਨਾ ਚਿਰ ਕਿਸਾਨ ਉੱਧਰ ਨਹੀਂ ਜਾਂਦਾ ਤਾਂ ਕਿਸਾਨ ਨੂੰ ਕੋਈ ਬਹੁਤਾ ਫਾਇਦਾ ਨਹੀਂ ਹੋਣਾ। ਜੇ ਅਸੀਂ ਟਰੈਡੀਸ਼ਨਲ ਢੰਗ ਨਾਲ ਪਸ਼ੂ ਪਾਲਣ ਦਾ ਕਿੱਤਾ ਕਰਦੇ ਹਾਂ ਤਾਂ ਕਿਸਾਨ ਨੂੰ ਫਾਇਦਾ ਨੂੰ। ਇਸ ਨਵੀਂ ਟੈਕਨੀਕ ਦੇ ਨਾਲ ਕਿਵੇਂ ਵੱਧ ਦੁੱਧ ਪੈਦਾਵਾਰ ਵਧਾਈ ਜਾ ਸਕਦੀ ਹੈ ਜਾਂ ਕਿਵੇਂ ਵੱਧ ਮੁਨਾਫਾ ਲਿਆ ਜਾ ਸਕਦਾ, ਇਸ ਸਾਰੇ ਉੱਤੇ ਜਿਹੜਾ ਯੂਨੀਵਰਸਿਟੀ ਵੱਲੋਂ 2 ਦਿਨ ਦਾ ਜਿਹੜਾ ਗੜਵਾਸੂ ਯੂਨੀਵਰਸਿਟੀ ਵੱਲੋਂ ਵਿਸ਼ੇਸ਼ ਤੌਰ 'ਤੇ ਮੇਲਾ ਲਗਾਇਆ ਜਾ ਰਿਹਾ।
ਜੀ ਜੀ। ਜ਼ੋਰਾ ਸਿੰਘ ਜੀ, ਤੁਹਾਡੇ ਕੋਲ ਜਾਣਨਾ ਚਾਹਾਂਗੇ, ਗੜਵਾਸੂ ਵੱਲੋਂ ਲਗਾਏ ਜਾ ਰਹੇ ਸੂਬਾ ਪੱਧਰੀ ਮੇਲੇ ਦਾ ਕਿੰਨਾ ਕੁ ਫਾਇਦਾ ਹੁੰਦਾ ਹੈ ਕਿਸਾਨਾਂ ਨੂੰ, ਕਿੰਨਾ ਕੁ ਉਤਸ਼ਾਹ ਹੁੰਦਾ ਹੈ ਕਿਸਾਨਾਂ ਦੇ ਵਿੱਚ?
ਨਹੀਂ, ਇਹ ਬਹੁਤ ਵੱਡੀ ਗੱਲ ਹੈ ਕਿ ਜਿਹੜੀ ਪਸ਼ੂਆਂ ਦੀ ਜਿਹੜੀ ਨਸਲ ਹੈ ਉੱਥੇ ਸੁਧਾਰੀ ਜਾਂਦੀ ਹੈ ਅਤੇ ਨਾਲ ਹੀ ਨਾਲ ਉਹਦਾ ਅੱਗੇ ਇਹ ਸੀਮਨ ਭੇਜਦੇ ਨੇ।
ਜੀ
ਪਰ ਮੈਂ ਫਿਰ ਵੀ ਇਹ ਗੱਲ ਤੁਹਾਡੇ ਧਿਆਨ ਗੋਚਰੇ ਲਾਉਣਾ ਚਾਹੁੰਦਾ ਵੀ ਜਿਹੜਾ ਸੀਮਨ ਭੇਜਿਆ ਜਾਂਦਾ ਉਹਦਾ ਚੰਗੀ ਤਰ੍ਹਾਂ ਮੇਰੇ ਖਿਆਲ ਰੱਖ ਰਖਾਓ ਵਿੱਚ ਕਿਤੇ ਨਾ ਕਿਤੇ ਥੋੜ੍ਹਾ ਬਹੁਤ ਕੋਈ ਕਮੀ ਆ ਜਾਂਦੀ ਹੈ। ਅਦਰਵਾਈਜ਼ ਬਹੁਤ ਵੱਡੀ ਰਿਸਰਚ ਹੈ ਵੀ ਆਮ ਤੌਰ 'ਤੇ ਜਿਹੜੀਆਂ ਨਸਲਾਂ ਸਾਡੇ ਕਾਮਯਾਬ ਨੇ, ਉਹ ਨਸਲਾਂ ਨੂੰ ਜੇ ਸਾਨੂੰ ਉਹ ਸਾਡੇ ਉਰੇ ਮਿਲਣ ਤਾਂ ਉਹਨਾਂ ਦਾ ਗਾਹਾਂ ਮੇਰੇ ਖਿਆਲ ਨਸਲ ਸੁਧਾਰ ਹੋਵੇ ਤਾਂ ਮੇਰੇ ਖਿਆਲ ਵੀ ਅਸੀਂ ਇਸ ਕਿੱਤੇ ਦੇ ਵਿੱਚ ਵੀ ਆਪਣਾ ਚੰਗਾ ਪੈਸਾ ਕਮਾ ਸਕਦੇ ਹਾਂ। ਪਰ ਫਿਰ ਵੀ ਮੈਂ ਕਹੂੰਗਾ ਵੀ ਕਿਸਾਨਾਂ ਨੂੰ ਜਿੰਨਾ ਇਹ ਯੂਨੀਵਰਸਿਟੀ ਦੱਸ ਰਹੀ ਹੈ ਕਰਨੀ ਹੈ, ਉਹਦੇ 'ਤੇ ਮੈਂ ਕਹੂੰਗਾ ਵੀ ਜਦੋਂ ਤੱਕ ਕਿਸਾਨ ਆਪਣਾ ਬਾਇਓ ਪ੍ਰੋਡਕਟ ਨਹੀਂ ਬਣਾਉਂਦਾ ਦੁੱਧ ਦਾ, ਉਦੋਂ ਤੱਕ ਮੇਰੇ ਖਿਆਲ ਹੈ ਵੀ ਕਿਸਾਨ ਹਲੇ ਦੁੱਧ ਪੈਦਾ ਕਰਨ ਵਿੱਚ ਇੰਨਾ ਮੁਨਾਫਾ ਨਹੀਂ ਲੈ ਸਕਦਾ ਜਦੋਂ ਤੱਕ ਉਹ ਕੋਈ ਨਾ ਕੋਈ ਬਾਇਓ ਪ੍ਰੋਡਕਟ ਬਣਾ ਕੇ ਨਾ ਵੇਚੇ।
ਜੀ
ਹੁਣ ਇਸ ਮੈਂ ਪਿੱਛੇ ਜੇ ਇਸ ਸਟੇਟ ਲੈਵਲ ਦਾ ਵੀ ਮੈਂਬਰ ਬਣਿਆ ਗਾ ਆਤਮਾ ਸਕੀਮ ਦਾ, ਉਹਦੇ ਵਿੱਚ ਅਸੀਂ ਕਿਸਾਨ ਹੱਟਾਂ ਖੋਲ੍ਹੀਆਂ ਨੇ, ਹਲੇ 3-4 ਜ਼ਿਲ੍ਹਿਆਂ ਵਿੱਚ ਖੁੱਲ੍ਹੀਆਂ, ਸਾਡੇ ਆਪਣੇ ਮੋਹਾਲੀ ਜ਼ਿਲ੍ਹੇ ਵਿੱਚ ਵੀ ਖੁੱਲ੍ਹੀ ਹੈ। ਅਤੇ ਅਸੀਂ ਜਿਹੜੀਆਂ ਚੀਜ਼ਾਂ ਕਿਸਾਨ ਆਪ ਜਿਵੇਂ ਦੁੱਧ 'ਤੇ ਉਹ ਅਸੀਂ ਲੱਸੀ ਬਣਾ ਕੇ ਵੇਚਣ ਲੱਗੇ ਹਾਂ, ਉਹਦੇ ਵਿੱਚ ਅਸੀਂ ਮਿੱਠੀ ਲੱਸੀ ਦਿੰਦੇ ਹਾਂ ਅਤੇ ਆਪਣੀ ਚਾਟੀ ਦੀ ਲੱਸੀ ਦਿੰਦੇ ਹਾਂ। ਮੇਰੇ ਖਿਆਲ ਉਹ ਲੋਕਾਂ ਨੇ ਬਹੁਤ ਉਤਸ਼ਾਹ ਨਾਲ ਉਹਨੂੰ ਅਪਣਾਇਆ ਅਤੇ ਉੱਥੇ ਸਾਨੂੰ ਜਿਹੜਾ ਦੁੱਧ ਅਸੀਂ 27-28 ਰੁਪਈਏ ਲੈ ਵੀ ਰਹੇ ਹਾਂ ਅਤੇ ਫਿਰ ਉਹਦੇ 'ਤੇ ਅਸੀਂ ਉਹਨੂੰ ਬਾਇਓ ਪ੍ਰੋਡਕਟ ਬਣਾ ਕੇ ਉਹਦੇ ਵਿੱਚ ਅਸੀਂ 4 ਪੈਸੇ ਕਮਾ ਰਹੇ ਹਾਂ।
ਜੀ
ਅਦਰਵਾਈਜ਼ 27-28 ਰੁਪਈਏ ਲੀਟਰ ਦੁੱਧ ਵੇਚ ਕੇ ਮੇਰੇ ਖਿਆਲ ਕੋਈ ਬਾਹਲਾ ਮੁਨਾਫਾ ਨਹੀਂ ਕਿਸਾਨ ਲੈ ਸਕਦਾ। ਸੋ ਇਹ ਵੀ
ਜੀ ਜ਼ੋਰਾ ਸਿੰਘ ਜੀ, ਅਸੀਂ ਦੇਖਦੇ ਹਾਂ ਕਿ ਵੱਡੇ ਪੱਧਰ ਤੇ ਮੇਲੇ ਕਰਾਏ ਜਾਂਦੇ ਨੇ ਕਿਸਾਨਾਂ ਦੇ ਲਈ, ਪਰ ਫਿਰ ਵੀ ਅਗਰ ਪਸ਼ੂ ਪਾਲਣ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਪਸ਼ੂ ਪਾਲਣ ਦਾ ਜੋ ਕਿੱਤਾ ਹੈ ਉਹ ਛੱਡ ਰਹੇ ਨੇ, ਕਾਰਨ ਕੀ ਹੈ?
ਇਹੀ ਮੈਂ ਵੱਡਾ ਕਾਰਨ ਤਾਂ ਇਹੀ ਹੈ ਕਿ ਜਿਹੜੇ ਪਸ਼ੂ ਹੈ ਉਹਨਾਂ ਨੂੰ ਰੱਖ ਰਖਾਅ ਦੇ ਵਿੱਚ ਇਕੱਲਾ ਦੁੱਧ ਨਾਲ ਪੈਸੇ ਨਹੀਂ ਉਹ ਮੈਂ ਤੁਹਾਨੂੰ ਕਹਿੰਦਾ ਵੀ ਪੂਰੇ ਕਰ ਸਕਦਾ ਆਪਣੇ।
ਜੀ
ਅਗਰ ਜਦ ਤੱਕ ਉਹ ਇੱਥੇ ਇੱਕ ਬਹਾਦਰਗੜ੍ਹ ਪਿੰਡ ਹੈ ਸਾਡੇ ਰੋਪੜ ਜ਼ਿਲ੍ਹੇ ਦੇ ਵਿੱਚ, ਉੱਥੇ ਉਸ ਕਿਸਾਨ ਨੇ 60 ਗਾਇਆਂ ਰੱਖ ਕੇ, 80 ਗਾਇਆਂ ਰੱਖ ਕੇ ਉਹ ਸਾਰੇ ਪਿੰਡ ਨੂੰ ਵੀ 2-2 ਘੰਟੇ ਆਪਣੀ ਮੇਰੇ ਖਿਆਲ ਗੈਸ ਦੀ ਸਪਲਾਈ ਦੇ ਰਿਹਾ ਗਾ। ਅਤੇ ਦੂਜੇ ਪਾਸੇ ਉਹ ਜਿੰਨੀਆਂ ਵੀ ਚੀਜ਼ਾਂ ਬਣਾਉਂਦਾ ਉੱਥੇ ਉਹ ਇੰਨੀਆਂ ਸਟੈਂਡਰਡ ਦੀਆਂ ਚੀਜ਼ਾਂ ਗੀਆਂ ਕਿ ਹੱਥ ਵੀ ਨਹੀਂ ਲਾਉਂਦਾ, ਲੱਡੂ ਵੀ ਬਣਾਉਂਦਾ, ਬਰਫੀ ਵੀ ਬਣਾਉਂਦਾ, ਸਭ ਕੁਝ ਕਰਦਾ। He has got that type of things ਕਿ ਉਹ ਬਾਇਓ ਪ੍ਰੋਡਕਟ ਬਣਾ ਰਿਹਾ ਅਤੇ ਉਹਦੇ ਨਾਲ ਉਹ ਪਿੰਡ ਨੂੰ ਵੀ ਫਾਇਦਾ ਕਰ ਰਿਹਾ ਅਤੇ ਆਪਣੇ ਆਪ ਉਹ ਮੇਰੇ ਖਿਆਲ ਸਾਰਿਆਂ ਨਾਲੋਂ ਅੱਗੇ ਹੈ। ਜੇ ਦੇਖਿਆ ਜਾਵੇ ਸਾਡੇ ਸਾਰੇ ਪੰਜਾਬ ਦੇ ਵਿੱਚ ਅੱਗੇ ਹੈ। ਇਹ ਮੈਂ ਦੁਬਾਰਾ ਹੀ ਦੱਸ ਰਿਹਾ ਵੀ ਇਸ ਗੱਲ ਨੂੰ ਜਦ ਤੱਕ ਉਹ ਇਕੱਲੇ ਦੁੱਧ ਤੋਂ ਕਦੇ ਮੁਨਾਫਾ ਨਹੀਂ ਹੋ ਸਕਦਾ ਜਦੋਂ ਤੱਕ ਕਿਸਾਨ ਦੇ ਆਪਣੇ ਲੈਵਲ 'ਤੇ ਕੋਈ ਬਾਇਓ ਪ੍ਰੋਡਕਟ ਬਣਾ ਕੇ ਨਹੀਂ ਵੇਚਦਾ।
ਜੀ ਧੰਨਵਾਦ ਜ਼ੋਰਾ ਸਿੰਘ ਜੀ, ਧੰਨਵਾਦ ਸੁਖਵਿੰਦਰ ਗੱਲਬਾਤ ਕਰਨ ਦੇ ਲਈ। ਸੋ ਮੇਲਿਆਂ ਦੇ ਵਿੱਚ ਹੋਰ ਕਦਮ ਮੇਲੇ ਜੋ ਨੇ ਕਿਸਾਨਾਂ ਲਈ ਲਗਾਏ ਜਾਂਦੇ ਨੇ, ਉਹਨਾਂ ਨੂੰ ਕਿਸਾਨਾਂ ਲਈ ਹੋਰ ਲਾਹੇਵੰਦ ਬਣਾਉਣ ਦੇ ਲਈ ਕੁਝ ਕਦਮ ਚੁੱਕਣੇ ਚਾਹੀਦੇ ਨੇ ਤਾਂ ਕਿ ਕਿਸਾਨ ਇਹਨਾਂ ਮੇਲਿਆਂ ਦਾ ਹੋਰ ਲਾਹਾ ਚੁੱਕ ਸਕਣ। ਪਰ ਇੱਕ ਮੇਲੇ ਜੋ ਨੇ ਕਿਸਾਨਾਂ ਦੀ ਸਮੱਸਿਆਵਾਂ ਸੁਣਨ ਲਈ ਬਣਾਏ ਜਾਂਦੇ ਨੇ ਤੇ ਕਿਸਾਨਾਂ ਨੂੰ ਇਹਨਾਂ ਤੋਂ ਕਾਫੀ ਜ਼ਿਆਦਾ ਲਾਹਾ ਮਿਲਦਾ ਵੀ ਹੈ। ਪਿਛਲੇ ਦਿਨੀ ਹੋਈ ਬਾਰਿਸ਼ ਨਾਲ ਨਰਮੇ ਦੀ ਫਸਲ ਨੂੰ ਕਾਫੀ ਨੁਕਸਾਨ ਹੋਇਆ ਹੈ, ਪਰ ਨਰਮਾ ਉਤਪਾਦਕ ਨੇ ਆਪਣੀ ਫਸਲ ਨੂੰ ਬਚਾ ਸਕਦੇ ਹਨ ਜੇਕਰ ਕੋਈ ਖਾਸ ਨੁਕਤਿਆਂ ਦਾ ਇਸਤੇਮਾਲ ਕੀਤਾ ਜਾਵੇ।
ਨਰਮੇ ਦੀ ਫਸਲ ਤੇ ਕਾਪਰ ਆਕਸੀਕਲੋਰਾਈਡ 50% ਅਤੇ 3 ਗ੍ਰਾਮ ਸਟ੍ਰੈਪਟੋਸਾਈਕਲਿਨ ਉੱਲੀ ਨਾਸ਼ਕ ਦਵਾਈਆਂ ਮਿਲਾ ਕੇ 100 ਤੋਂ 125 ਲੀਟਰ ਪਾਣੀ 'ਚ ਮਿਲਾ ਕੇ 15-15 ਦਿਨਾਂ ਦੇ ਫਰਕ ਨਾਲ ਤਿੰਨ ਛਿੜਕਾਅ ਕਰਨੇ ਚਾਹੀਦੇ ਨੇ।
ਭਾਰੀ ਮੀਂਹ ਨਾਲ ਨਰਮੇ ਦੀ ਫੁੱਲ ਡੋਡੀ ਪੀਲੀ ਹੋ ਕੇ ਥੱਲੇ ਡਿੱਗ ਰਹੀ ਹੈ, ਜਿਸ ਨੂੰ ਰੋਕਣ ਲਈ ਪੋਟਾਸ਼ੀਅਮ ਨਾਈਟ੍ਰੇਟ 2 ਕਿਲੋਗ੍ਰਾਮ ਪ੍ਰਤੀ ਏਕੜ ਦੇ ਹਿਸਾਬ ਨਾਲ 200 ਲੀਟਰ ਪਾਣੀ 'ਚ ਪਾ ਕੇ 10 ਦਿਨਾਂ ਦੇ ਫਰਕ ਨਾਲ 3 ਛਿੜਕਾਅ ਲਾਜ਼ਮੀ ਕੀਤੇ ਜਾਣ, ਤਾਂ ਕਿ ਕਿਰਕੇ ਜਾਂ ਪੀਲੀ ਹੋ ਕੇ ਕਮਜ਼ੋਰ ਹੋਈ ਫੁੱਲ ਡੋਡੀ ਨੂੰ ਡਿੱਗਣ ਤੋਂ ਰੋਕਣ ਦੇ ਉਪਾਅ ਕੀਤੇ ਜਾ ਸਕਣ।